ਇਹ ਸਮਾਚਾਰ ਵੰਡਿਆ ਜਾਂਦਾ। ਹੁਣ ਤੂੰ ਮਸੀਹ ਚ ਹੋ ਗਿਆ, ਤੈਨੂੰ ਇੱਥੇ ਸਮਾਚਾਰ ਭੇਜਾਂਗੇ।
ਅੱਛਾ।
ਫਿਰ ਤੂੰ ਸੇਵਾ ਕਰੇ ਨਾ, ਪਰਮੇਸ਼ਰ ਉਦੋਂ ਵੀ ਬਲੈਸ ਕਰਦਾ ਅਗਲੇ ਨੂੰ।
ਠੀਕ ਹੈ।
ਹਾਂ, ਸਮਾਚਾਰ ਵੰਡਿਆ ਜਾਂਦਾ।
ਅੱਛਾ ਜੀ। ਅੱਛਾ, ਤੁਸ ਤੁਸੀਂ ਜਾਂਦੇ ਰਹਿੰਦੇ ਹੋ?
ਹਾਂ, ਅਸੀਂ ਜਾਂਦੇ ਲੈਂਦੇ ਹਾਂ ਵੀ ਮ- ਮੰਗਲਵਾਰ ਨੂੰ।
ਮੰਗਲਵਾਰ ਨੂੰ ਐ?
ਹਾਂ, ਡਿਊਟੀ ਲੱਗੀ ਹੋਈ ਹੈ ਸਾਨੂੰ ਵੀ ਪਿੰਡਾਂ 'ਚ ਜਾ ਕੇ ਸਮਾਚਾਰ ਵੀ ਨਸ਼ਿਆਂ ਨੂੰ ਬਚਾਓ, ਕਿਹੜਾ ਕੋਈ ਨਸ਼ੇ ਕਰਦਾ।
ਅੱਛਾ, ਤੁਸੀਂ ਹੁਣ ਪ੍ਰਚਾਰ ਕਰਨ ਆਏ ਹੋ?
ਹਾਂ, ਵੀ ਕਰਦਾ ਨੇ ਅਸੀਂ ਸਮਾਚਾਰ ਵੰਡਿਆ ਵੰਡਿਆ ਹੁੰਦਾ, ਉਹ ਪਾਪਾ ਜੀ ਸਮਾਚਾਰ ਭੇਜਦਾ।
ਆਪਦੇ ਗੁਰੂ ਦੀ। ਪਾਪਾ ਜੀ ਕੌਣ ਨੇ?
ਜੀ, ਉਹ ਪਾਸਟਰ ਨੂੰ ਪਾਪਾ ਜੀ ਨੇ ਕਹਿੰਦਾ ਨੇ।
ਅੱਛਾ, ਪਾਸਟਰ ਨੂੰ ਪਾਪਾ ਜੀ ਕਹਿੰਦੇ ਨੇ।
ਹੂੰ।
ਅੱਛਾ ਅੱਛਾ, ਉੱਥੇ ਪਾਸਟਰ ਕੌਣ ਨੇ ਫਿਰ?
ਪਾਸਟਰ ਉੱਥੇ ਨਹੀਂ ਹੈਗੇ, ਆਨਲਾਈਨ 'ਚ ਦਿਖਾਉਂਦੇ ਨੇ, ਆਨਲਾਈਨ 'ਚ ਵੀ ਦੁਨੀਆ ਕੰਮ ਹੁੰਦੀ ਹੈ।
ਅੱਛਾ।
ਨਸ਼ਿਆਂ ਤੋਂ ਆਜ਼ਾਦ ਹੋਏ ਨੇ।
ਨਹੀਂ, ਕੀ ਉਪਮਾ ਇਹਨਾਂ ਦੀ, ਕੀ ਕਰਦੇ ਨੇਗੇ?
ਇਹ ਪ੍ਰਾਰਥਨਾ ਕਰਨੀ, ਵਚਨ ਪੜ੍ਹਨਾ, ਬਾਈਬਲ ਦਿੱਤੀ ਜਾਂਦੀ, ਉਹ ਵਚਨ ਪੜਾਇਆ ਪੜ੍ਹਿਆ ਜਾਂਦਾ।
ਅੱਛਾ। ਅੱਛਾ, ਬਚਨ ਭਰਿਆ ਜਾਂਦਾ।
ਹਾਂ, ਵਚਨ ਦਿੱਤਾ ਜਾਂਦਾ ਅਗਲੇ ਨੂੰ।
ਤੇ ਕੀ? ਅੱਛਾ। ਤੇ ਕੀ?
ਹਾਂ, ਕਿ ਤੂੰ ਵਚਨ ਦੇਤਾ ਲੋਕਾਂ ਨੂੰ, ਵੰਡਤਾ, ਤੈਨੂੰ ਤੂੰ ਇੱਕ ਨਹੁੰ ਬਚਾਤੀ, ਤੈਨੂੰ ਸੁਰਗ ਚ ਇਲਾਜ ਹੋ ਜੂਗਾ ਤੇਰਾ, ਤੇਰਾ ਨਰਕ ਚ ਨਹੀਂ ਜਾਣਾ।
ਹੂੰ। ਅੱ- ਅੱਛਾ।
ਫਿਰ ਪਰਮੇਸ਼ਰ ਆਈਂ ਠਾਈ ਜਾਊਗਾ ਉਹਦੇ ਕਲੀਸਿਆਂ ਨੂੰ।
ਅੱਛਾ ਅੱਛਾ।
ਹੂੰ।
ਹੋਰ ਕੀ ਕੁਝ ਪ੍ਰਾਪਤ ਹੁੰਦਾ ਉੱਥੋਂ?
ਉਹ ਤਾਂ ਕੁਛ ਨਹੀਂ, ਬਸ ਬਚਨ ਸਮਝਾਉਣਾ ਵੀ ਕਿਹੜੇ ਨਸ਼ੇ ਤੈਨੂੰ ਪਤਾ ਲੱਗ ਜੂਗਾ, ਤੂੰ ਇੱਕ ਐਤਵਾਰ ਨੂੰ ਵਗ ਜੀ, ਐਤਵਾਰ ਨੂੰ ਤੈਨੂੰ ਪਤਾ ਲੱਗ ਜੂਗਾ ਵੀ ਇਹ ਚੰਗੇ ਹੋਏ ਨੇ, ਮੈਂ ਕਿਉਂ ਨਹੀਂ ਚੰਗਾ ਹੋ ਸਕਦਾ, ਵੀ ਇਹ ਗਵਾਹੀਆਂ ਦਿੰਦੇ ਨੇ, ਮੈਂ ਕਿਉਂ ਨਹੀਂ ਗਵਾਹੀ ਹੋ ਸਕਦੀ।
ਅੱਛ ਅੱਛਾ, ਠੀਕ। ਠੀਕ ਹੈ।
ਇਹ ਆਏ ਆ ਵਿਚਾਰ ਵੀ।
ਠੀਕ ਹੈ, ਠੀਕ ਹੈ। ਤੇ
ਪਰਮੇਸ਼ਰ ਕਹਿੰਦਾ ਮੈਂ ਮਨ ਬਦਲਣ ਆਇਆ, ਜਾਤ ਬਦਲਣ ਨਹੀਂ ਆਇਆ। ਵੀ ਕਿਹੜੇ ਕੋਈ ਨਾਲ ਗਲਤ ਲਾਤੇ ਚੱਲਣੀਆਂ ਨੇ ਕੁੜੀਆਂ, ਚੱਲ ਕੁੜੀਆਂ ਵੀ ਨਸ਼ੇ ਛੁੱਟੀਆਂ ਨੇ, ਕੁੜੀਆਂ ਦੇ ਵੀ ਨਸ਼ੇ ਛੁੱਟੇ ਨੇ।
ਅੱਛਾ, ਵੈਰੀ। ਅੱਛਾ।
ਹੂੰ, ਜਦੋਂ ਲਾਈਨ ਪ੍ਰਾਰਥਨਾ ਹੁੰਦੀ ਉਹਨਾਂ ਦੀ, ਚੀਜ਼ਾਂ ਨਿਕਲ ਕੇ ਵਗ ਜਾਂਦੀਆਂ ਨੇ, ਦੁਸ਼ਟ ਆਤਮਾ ਦਾ ਚੱਕਰ ਹੁੰਦਾ।
ਹੂੰ ਹੂੰ। ਕਿੰਨੀਆਂ ਕੁ ਲੋਕ ਆਉਂਦੇ ਆ ਫਿਰ?
ਬਹੁਤ ਲੋਕ ਆਉਂਦੇ ਨੇ।
ਅੱਛਾ ਅੱਛਾ।
ਖਾਂਬੜਾ ਚਰਚ 'ਚ ਤਾਂ ਤੂੰ ਆਨਲਾਈਨ 'ਚ ਸੁਣ ਕੇ ਦੇਖੀ, ਆਪਦਾ ਭਾਅ ਬੋਲ ਕੱਢ ਲਈ।
ਅੱਛਾ।
ਤੂੰ ਆਨਲਾਈਨ 'ਚ ਸੁਣੇ ਨਾ, ਆਨਲਾਈਨ 'ਚ ਵੀ ਤੇਰਾ ਕੰਮ ਬਣੂਗਾ।
ਅੱਛਾ ਅੱਛਾ, ਠੀਕ ਹੈ। ਤੇ ਕਿੰਨੇ ਕੁ?
ਵਚਨ ਸੁਣਿਆ ਜਾਊਗਾ, ਵਚਨ ਸਮਝਾਉਣ ਨੇ ਦੁਸ਼ਟ ਆਤਮਾ ਨੂੰ ਡੇ- ਡਾਟੂਗਾ।
ਹੂੰ, ਬਿਮਾਰੀਆਂ ਦੂਰ ਹੁੰਦੀਆਂ ਨੇ ਹੈਂ?
ਹਾਂ, ਦੂਰ ਹੁੰਦੀਆਂ ਨੇ ਜੀ।
ਬਿਮਾਰ ਲੋਕ ਵੀ ਜਾਂਦੇ ਨੇ?
ਹਾਂ, ਬਿਮਾਰ ਵੀ ਆਉਂਦੇ ਨੇ, ਉਹਨਾਂ ਨੂੰ ਅੱਡ ਬਿਠਾਇਆ ਜਾਂਦਾ।
ਦੁੱਖ ਤਕਲੀਫਾਂ ਵਾਲੇ ਵੀ?
ਹਾਂ, ਕੈਂਸਰ ਦੀਆਂ ਬਿਮਾਰੀਆਂ ਟੁੱਟੀਆਂ ਨੇ।
ਠੀਕ ਹੈ।
ਕਿਸੇ ਦੇ ਦੇਖ ਬੱਚੇ ਦੇ ਸੀ, ਉਹਦੇ ਸਾਰਾ ਸਿਰ ਭਰ ਗਿਆ ਸੀ, ਐਂ ਸਿਰ ਦੇ ਵਾਲ ਵੀ ਉਤਰ ਗਏ ਸੀ ਉਹਦੇ।
ਅੱਛਾ ਅੱਛਾ। ਹੂੰ ਹੂੰ।
ਫਿਰ ਉਹਨੂੰ ਪਰਮੇਸ਼ਰ ਨੇ ਚੰਗਾ ਕੀਤਾ।
ਅੱਛਾ। ਤੁਹਾਨੂੰ ਕੋਈ ਬਲੇਸਿੰਗ ਮਿਲੀ ਹੈ ਫਿਰ? ਕਿੰਨੇ ਕੁ ਚਿਰ ਦੇ ਜਾਂਦੇ ਤੁਸੀਂ?
ਅਸੀਂ ਤਾਂ ਬਹੁਤ ਚਿਰ ਦੇ ਜਾਂਦੇ ਹਾਂ। ਸਾਨੂੰ ਪ੍ਰਭੂ ਨੇ ਬਲੈਸ ਦਿੱਤੀ ਹੈ ਕਿ ਲੋਕਾਂ ਦੇ ਸੇਵਾ ਚੱਲ ਵੰਡਨੇ ਆ।
ਅੱਛਾ। ਅੱਛਾ।
ਆਪ ਹੀ ਪਰਮੇਸ਼ਰ ਤੋਂ ਮੰਗਦੇ ਆ ਵੀ ਪ੍ਰਭੂ ਤੂੰ ਦੇਣ ਵਾਲੀ ਬਣ ਮੈਨੂੰ, ਲੈਣ ਵਾਲੀ ਨਾ ਬਣ।
ਹੂੰ ਹੂੰ।
ਆਪੀ ਆ ਕਮੀਆਂ ਦੂਰ ਹੁੰਦੀਆਂ ਨੇ ਸਾਡੇ ਤੋਂ, ਪ੍ਰਾਰਥਨਾ ਨਹੀਂ ਹੁੰਦੀ।
ਅੱਛਾ, ਕਲ ਕਲਯੁਗ ਹੈ।
ਹਾਂ, ਕਿ ਇਹ ਪ੍ਰਾਰਥਨਾ ਸ਼ੈਤਾਨ ਦਾ ਕੰਮ ਹੁੰਦਾ ਲੋਕਾਂ ਦਾ, ਵੀ ਪ੍ਰਾਰਥਨਾ ਨਹੀਂ ਹੁੰਦੀ।
ਹੂੰ ਹੂੰ।
ਫਿਰ ਹੁਣ ਨੂੰ ਤਾਂ ਸਾਡੇ ਗੱਡੀਆਂ ਘੁੰਮਣ, ਅਸੀਂ ਸਾਡਾ ਅਸੀਂ ਪ੍ਰਾਰਥਨਾ ਘੱਟ ਕਰਦੇ ਹਾਂ।
ਠੀਕ ਹੈ।
ਹੁਣ ਪਾਸਟਰ ਨੇ ਕਿਵੇਂ ਪਵਿੱਤਰ ਆਤਮਾ ਪਾਈ ਆ ਡੋਜੇ ਲੱਖ ਲੱਖ ਕੇ ਨਹੀਂ ਤਾਂ ਹੀ ਇੰਨੀਆਂ ਨੂੰਹਾਂ ਨੂੰ ਬਚਾਈ ਜਾਂਦਾ ਪਰਮੇਸ਼ਰ ਉਹਦੇ ਚਲੋ।
ਹੂੰ, ਸਹੀ ਗੱਲ। ਹੂੰ, ਸਹੀ ਹੈ।
ਤਮਾਨਕੋਟ ਲੱਗਦੀ ਹੈ। ਹਾਂ ਹਾਂ, ਆਹ ਕੈਂਚੀਆਂ ਉੱਤਰ ਕੇ ਆਏ ਵਗ ਜਿਹੜੀ ਤੇ ਨਾਈਸ ਨੂੰ ਜਾਂਦੀ ਹੈ, ਬਰਨਾਲੇ ਨੂੰ ਸੜਕ ਜਾਂਦੀ।
ਤਮਾਨਕੋਟ ਲੱਗਦਾ। ਅੱਛਾ। ਅੱਛਾ, ਤਾਂ ਧਾਮਕੋਟ।
ਹਾਂ।
ਉੱਥੇ ਹੈ ਚਰਚ ਬਣੀ ਹੋਈ।
ਹਾਂ, ਉੱਥੇ ਚਰਚ ਬਣੀ ਹੋਈ ਹੈ।
ਠੀਕ ਹੈ।
ਉੱਥੇ ਗਵਾਹੀਆਂ ਸੁਣੇ ਨਾ ਤੈਨੂੰ ਵਿਸ਼ਵਾਸ ਹੋਊਗਾ।
ਅੱਛਾ।
ਤੇਰੇ ਤਾਂ ਘਰੇ ਕਹਿੰਦਾ ਗੱਡੀਆਂ ਕਾਰਾਂ ਘੁੰਮਣ ਲੱਗ ਜੇ ਇਹਨਾਂ ਦੇ।
ਅੱਛਾ।
ਤੇ ਤੁਹਾਡੇ ਫਾਇਦਾ ਨਹੀਂ ਹੋਇਆ, ਫਿਰ ਉਹ ਜਾਣਾ ਤਾਂ ਪੈਂਦੀ ਆਪਾਂ ਨੂੰ।
ਹੂੰ, ਸਹੀ ਗੱਲ ਹੈ।
ਹੂੰ। ਜੇ ਤੁਹਾਡੇ ਤੇ ਫਾਇਦਾ ਹੋਊਗਾ ਤੁਹਾਨੂੰ, ਤੁਹਾਨੂੰ ਚੰਗਾ ਹੋਊਗਾ, ਤੁਹਾਡੇ ਵੱਡੀ ਦੁਕਾਨ ਹੋਊਗੀ, ਤੁਹਾਡੇ ਗਾਹਕ ਆਉਣ ਲੱਗੇ, ਤੁਹਾਡੇ ਵੀ ਬਿਮਾਰੀ ਤੋਂ ਦੂਰ ਹੋ ਗਏ, ਫਿਰ ਤੁਹਾਨੂੰ ਕੀ ਲੋੜ ਹੈ ਕਿਸੇ ਪਾਸੇ ਜਾਣ ਦੀ?
ਸਹੀ ਗੱਲ ਹੈ। ਹੂੰ। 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 ਠੀਕ ਹੈ।
ਫਿਰ ਤਾਂ ਇੱਕ ਨੂੰ ਪਰਮੇਸ਼ਰ ਨੂੰ ਮੰਨੋ, ਵਚਨ ਪੜ੍ਹੋ, ਪ੍ਰਾਰਥਨਾ ਕਰੋ, ਤੜਕੇ ਉੱਠ ਕੇ ਵਚਨ ਪੜ੍ਹੋ।
ਹੂੰ। ਸ- ਹੂੰ, ਤੁਹਾਡਾ ਨਾਂ ਕੀ ਹੈ?
ਮੈਨੂੰ ਜਲ ਕੌਣ ਹੈ ਜੀ।
ਜੈਲ ਕੌਰ। ਫਿਰ ਕੌਰ ਤਾਂ ਪਿੱਛੇ ਸਿੱਖਾਂ ਦੇ ਲੱਗਦਾ।
ਹੂੰ। ਉਹ ਕੌਲ ਗਈ ਆ ਤਾਂ ਬ- ਲੋਕਾਂ ਨੇ ਕਹਿੰਦੇ ਨੇ ਬ- ਉਹ ਪਾਈਆਂ ਨੇ, ਇਹ ਤਾਂ ਲੋਕਾਂ ਨੇ ਬਦਲਿਆ, ਪਰਮੇਸ਼ਰ ਨੇ ਤਾਂ ਨਹੀਂ ਨਾਂ ਬਦਲਿਆ ਆਪਣਾ।
ਹੂੰ। ਅੱਛਾ। ਹੂੰ, ਠੀਕ ਹੈ।
ਹੂੰ ਹੈਂ।
ਠੀਕ ਹੈ, ਉਹਨੇ ਤਾਂ ਨਾਂ ਰੱਖਿਆ ਹੀ ਨਹੀਂ ਕੋਈ ਹੈ।
ਉਹਨੇ ਤਾਂ ਰੱਖੀ ਨਹੀਂ।
ਹੂੰ, ਇਹ ਤਾਂ ਲੋਕਾਂ ਨੇ ਰੱਖੇ ਨੇ।
ਇਹ ਤਾਂ ਲੋਕਾਂ ਆਏ ਆ ਵੀ ਜਨਮ ਲਿਆ ਤੀ ਪ੍ਰਭੂ ਨੇ, ਕਹਿੰਦਾ ਆਦਮ ਤੋਂ ਜਨਮ ਲੈਤਾ ਤੀ, ਉਹਦਾ ਕੁਮਾਰੀ ਕੁੜੀ ਦੇ ਜਨਮ ਲੈਤਾ ਤੀ, ਰੋਸ਼ਨੀ ਆਈ ਤੀ ਉਹਨੂੰ।
ਹੂੰ। ਅੱਛਾ, ਤੁਹਾਨੂੰ ਤਾਂ ਪੂਰੀ ਨੌਲੇਜ ਹੈ।
ਹੂੰ। ਹਾਂ, ਰੋਸ਼ਨੀ ਨਾਲ ਜਨਮ ਲੈਤਾ ਤੀ ਉਹਨੇ।
ਬਾਈਬਲ ਬਾਈਬਲ ਪੜ੍ਹੀ ਹੈ ਤੁਸੀਂ?
ਬਾਈਬਲ ਸਾਨੂੰ ਪੜ੍ਹਨੀ ਨਹੀਂ ਆਉਂਦੀ, ਅਸੀਂ ਇਹ ਸੁਣਦੇ ਹਾਂ ਬਾਈਬਲ ਪਰ ਆਨਲਾਈਨ ਵੀ, ਨਾਲੇ ਹੁਣ ਭਾਜੀ ਸਮਝਾਉਂਦੇ ਨੇ ਵੀ ਤੁਸੀਂ ਬਚਨਾਂ 'ਚ ਚੱਲਣਾ, ਬਚਨਾਂ 'ਚ ਚੱਲੋ ਨੇ ਤਾਂ ਤੁਸੀਂ ਬਚਾਏ ਜਾਓ ਨੇ ਨਰਕ ਦੀ ਅੱਗ 'ਚੋਂ।
ਅੱਛਾ, ਸੁਣ ਲੈਂਦੇ, ਔਨਲਾਈਨ ਸੁਣ ਲੈਂਦੇ ਹੋ। ਅੱਛਾ। ਹੂੰ, ਠੀਕ।
ਹਾਂ, ਕਰਦੇ ਨੇ, ਉਹਨਾਂ ਨੇ ਆਈਟਮ ਵੀ ਦਿੱਤੇ ਦੀ, ਪਹਿਲਾਂ ਤਾਂ ਪਹਿਲਾਂ ਤਾਂ ਦਿੰਦੇ ਸੀ, ਘਰ ਵੀ ਪਾ ਕੇ ਦਿੱਤੇ ਨੇ ਪਾਪਾ ਜੀ ਨੇ।
ਅ- ਅੱਛਾ ਅੱਛਾ, ਠੀਕ ਹੈ।
ਨਹੀਂ ਤੁਸੀਂ ਮੁੰਡੇ ਨੂੰ ਮ, ਉੱਥੇ ਰੱਖ ਸਕਦੇ ਹੋ, ਉੱਥੇ ਖੰਭਲਾਂ 'ਚ, ਖੰਭਲਾਂ 'ਚ ਉੱਥੇ ਪੈ ਤਨਖਾਹਾਂ ਦਿੰਦਾ ਪਾਪਾ ਜੀ ਦਾ।
ਹੂੰ। ਅੱਛਾ। ਅੱਛਾ।
ਉਹ ਨਹੀਂ ਰੱਖਦਾ ਫਿਰ, ਉਹ ਸੈਲਰੀਆਂ ਦਿੱਤੀਆਂ ਜਾਂਦੀਆਂ ਨੇ, ਵੀਹ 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 ਹਜ਼ਾਰ ਰੁਪਈਆ ਦਿੱਤਾ ਜਾਂਦਾ ਬੰਦੇ ਨੂੰ।
ਅੱਛਾ, ਊਂ ਨਹੀਂ ਰੱਖਦਾ। ਅੱਛਾ ਅੱਛਾ, ਠੀਕ ਹੈ।
ਹੂੰ ਵੀ ਉੱਥੇ ਸੇਵਾ ਕਰਨੀ, ਸੇਵਾ ਕਰਨੀ, ਰੋਜ਼ ਪ੍ਰਾਰਥਨਾ ਹੁੰਦੀ ਹੈ।
ਹੂੰ। ਠੀਕ ਹੈ।